ਇਹ ਅੱਡਾ ਤੋਂ ਸੜਕਾ ਸ਼ਾਮਤਰਾਸੀ ਤੋਂ ਹਰਿਆਣੇ ਵਾਲਾ ਰੋਡ ਸ਼ਾਮਤਰਾਸੀ ਤੋਂ ਹਰਿਆਣਾ ਰੋਡ ਹੈਗਾ ਜੀ ਮੈਨੂੰ ਡੇਢ ਸਾਲ ਹੋ ਗਿਆ ਦੁਕਾਨ ਕਰਦਿਆਂ ਇਥੇ ਬੈਟਰੀ ਇਨਵਰਟਰ ਦੀ ਤੇ ਕੱਲ ਰਾਤ ਤਕਰੀਬਨ 2:30 2:30 ਵਜੇ ਦੇ ਕਰੀਬ ਮੇਰੀ ਦੁਕਾਨ ਦੇ ਕੈਮਰੇ ਸੀਸੀਟੀਵੀ ਬੰਦ ਹੋਏ ਆ ਉਹ ਨਹੀਂ ਪੱਟੇ ਆ ਉਸ ਤੋਂ ਬਾਅਦ ਚੋਰੀ ਹੋਈ ਹੈਗੀ ਆ ਤਕਰੀਬਨ ਤਕਰੀਬਨ ਮੇਰੇ ਕੋਲ 12 13 14 ਬੈਟਰੀ ਪਈ ਸੀ ਅੰਦਰ ਫਿਰ ਆਟੋ ਬੈਟਰੀ ਪਈ ਸੀ 100 ਦੇ ਕਰੀਬ ਨਾਲ ਆਪਣੇ ਜਿਊਜ਼ਰ ਪਏ ਸੀਗੇ ਫਿਲਟਰ ਪਏ ਸੀਗੇ ਜੀ ਉਹ ਸਾਰੇ ਹੀ ਯਾਨੀ ਕਿ ਸਾਰੇ ਲੈ ਗਏ ਉਹ ਚੱਕੇ ਨੁਕਸਾਨ ਨੁਕਸਾਨ तकरीबन तकरीबन ਜੀ 4 4.5 ਲੱਖ ਦਾ ਓਕੇ ਮੁੰਡਾ ਕਿੰਨੇ ਵੀ ਜੀ ਕੰਮ ਤੋਂ ਗਈ ਮੈਂ ਇੱਥੋਂ 7 ਵਜੇ ਗਿਆ ਜੀ ਰਾਤ ਤੁਸੀਂ ਜੀ ਬੈਟ ਤੁਹਾਡੇ ਨਵੇਂ ਸਮਾਨ ਆਇਆ ਸੀ ਹੁੰਦਾ ਇਹ ਸਾਰਾ ਨਵਾਂ ਸਮਾਨ ਆਇਆ ਸੀ ਥੋੜੇ ਦਿਨ ਹੋਏ ਆ ਮੇਰੇ ਕੋਲ ਹਫਤਾ 15 ਕੁ 20 ਦਿਨ ਦੇ ਵਿੱਚ ਵਿੱਚ ਯਾਨੀ ਕਿ ਮੇਰੇ ਕੋਲ ਸਮਾਨ ਜਿਹੜੇ ਬੈਟਰੀ ਆਏ ਸੀਗੇ 70000 80000 ਰੁਪਏ ਦੇ ਬੈਟਰੀ ਆਏ ਸੀਗੇ ਆਪਣੇ ਲੂਮਿਨਸ ਦੇ ਆਏ ਸੀ ਮੈਨੂੰ ਹੁਣ ਤੇ ਉਸ ਤੋਂ ਪਹਿਲਾਂ ਓਲੀਗਰ ਦੇ ਬੈਟਰੀ ਪਈ ਸੀਗੇ ਉਹ ਪੈਸੇ ਰੱਖ 1.5 ਲੱਖ ਦੇ ਮਾਲ ਉਹ ਪਈ ਸੀ ਵਿੱਚੋਂ ਕੁਝ ਬਾਕਸਾਂ ਵਿੱਚੋਂ ਕੱਢ ਕੇ ਲੱਗੇ ਵਿੱਚੋਂ ਕੁਝ ਬੈਟਰੀ ਕੱਢ ਕੇ ਲਗੇ ਆ ਕੁਝ ਬਾਕਸਾਂ ਦੇ ਨਾਲ ਹੀ ਲੈ ਕੇ ਗਏ ਹੈਗੇ ਆ ਪੁਲਿਸ ਨੂੰ ਛੱਤਰ ਭੰਨ ਕੇ ਇਤਿਆਹ ਸ਼ਟਰ ਸਰ ਆਹਾਫ ਚੱਕਿਆ ਹੋਇਆ ਸੀਗਾ ਜਿੱਦਾਂ ਕਿਸੇ ਚੀਜ਼ ਨਾਲ ਖਿੱਚਿਆ ਹੁੰਦਾ ਬਾਹਰੋਂ ਆ ਸ਼ੀਸ਼ਾ ਭੰਨ ਕੇ ਉਸ ਤੋਂ ਬਾਅਦ ਵਿੱਚੋਂ ਕੱਢਿਆ ਸਮਾਨ ਪੁਲਿਸ ਨੂੰ ਇਤਲਾਹ ਕਰ ਦਿੱਤੀ ਹਾਂਜੀ ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈਗੀ ਆ ਜੀ ਹੁਣ ਐਫ ਆਈ ਆਰ ਕਰਾਣ ਜਾਣਾ ਹੈਗਾ ਦੁਬਾਰਾ ਆਪਣੇ ਸ਼ਾਕਟਰ ਵਗੈਰਾ ਸਾਰੇ ਸ਼ਾਕਾ ਹੁਣ ਕਿੱਥੇ ਕਰ ਸਕਦੇ ਆ ਜੀ ਕਿੱਥੇ ਤੁਹਾਡੀ ਹੋਰ ਚੋਰੀ ਹੋਰ ਚਲਦਾ ਰਹੇ ਚੋਰੀ ਆ ਦੋ ਚਾਰ ਚ ਜਗਾ ਚੋਰੀਆਂ ਦੋ ਮਹੀਨਾ ਦੇ ਵਿੱਚ ਵਿੱਚ ਦੋ ਤਿੰਨ ਚੋਰੀਆਂ ਹੋਈਆਂ ਆਪਣੇ ਹਰਿਆਣੇ ਆਪਣੇ ਬੁੱਲਵਾਲ ਹੋਈਆਂ ਸੁਨਿਆਰੇ ਦੀਦਕਾਲ ਲੁੱਟ ਹੋਈ ਆ ਸੇਮ ਕੰਡੀਸ਼ਨ ਦੇ ਵਿੱਚ ਹੋਈ ਆ ਜਿੱਦਾਂ ਮੇਰੀ ਇੱਥੇ ਹੋਇਆ ਸ਼ਟਰ ਸੀ ਉਦਾਂ ਹੀ ਅਨੰਦਾ ਚੌਰ ਵੀ ਇਦਾਂ ਹੀ ਹੋਈ ਹੈ ਜੀ ਕੀ ਮੰਗ ਕਰਦੇ ਮੰਗ ਸਾਰੇ ਇਨਸਾਫ ਮੈਨੂੰ ਮੇਰਾ ਮੁਆਵਜ਼ਾ ਮਿਲ ਜਾ ਮੈਨੂੰ ਇਹੀ ਬਹੁਤ ਆ ਕਿ ਪ੍ਰਸ਼ਾਸਨ ਇਹਨਾਂ ਬੰਦਿਆਂ ਦੇ ਛੇਤੀ ਤੇ ਛੇਤੀ ਫੜ ਕੇ ਇਹਨਾਂ ਤੇ ਕਾਰਵਾਈ ਕਰੇ ਇਹ ਅੱਡਾ ਤੋਂ ਸੜਕਾ ਸ਼ਾਂਤਰਾਸੀ ਤੋਂ ਹਰਿਆਣੇ ਵਾਲਾ ਰੋਡ ਸ਼ਾਂਤਰਾਸੀ ਤੋਂ ਹਰਿਆਣਾ ਰੋਡ ਹੈਗਾ ਜੀ ਮੈਨੂੰ ਡੇਢ ਸਾਲ ਹੋ ਗਿਆ ਦੁਕਾਨ ਕਰਦਿਆਂ ਇਥੇ ਬੈਟਰੀ ਇਨਵਰਟਰ ਦੀ ਤੇ ਕੱਲ ਰਾਤ ਤਕਰੀਬਨ 2:30 2:30 ਵਜੇ ਦੇ ਕਰੀਬ ਮੇਰੀ ਦੁਕਾਨ ਦੇ ਕੈਮਰੇ ਸੀਸੀਟੀਵੀ ਬੰਦ ਹੋਏ ਆ ਉਹ ਨਹੀਂ ਪੱਟੇ ਆ ਉਸ ਤੋਂ ਬਾਅਦ ਚੋਰੀ ਹੋਈ ਹੈਗੀ ਆ ਤਕਰੀਬਨ ਤਕਰੀਬਨ ਮੇਰੇ ਕੋਲ 12 13 14 ਬੈਟਰੀ ਪਈ ਸੀ ਅੰਦਰ ਫਿਰ ਆਟੋ ਬੈਟਰੀ ਪਈ ਸੀ 100 ਦੇ ਕਰੀਬ ਨਾਲ ਆਪਣੇ ਜਿਊਜ਼ਰ ਪਏ ਸੀਗੇ ਫਿਲਟਰ ਪਏ ਸੀਗੇ ਜੀ ਉਹ ਸਾਰੇ ਹੀ ਯਾਨੀ ਕਿ ਸਾਰੇ ਲੈ ਗਏ ਉਹ ਚੱਕੇ ਦਾ ਨੁਕਸਾਨ ਹੈ ਨੁਕਸਾਨ तकरीबन तकरीबन ਜੀ 4 4.5 ਲੱਖ ਦਾ ਓਕੇ ਮੁੰਡਾ ਕਿੰਨੇ ਵੀ ਜੀ ਕੰਮ ਤੋਂ ਗਿਆ ਮੈਂ ਇੱਥੋਂ 7 ਵਜੇ ਗਿਆ ਜੀ ਰਾਤ ਤੁਸੀਂ ਜੀ ਬੈਟਰੀ ਤੁਹਾਡੇ ਨਵੇਂ ਸਮਾਨ ਆਇਆ ਸੀ ਹੁੰਦਾ ਇਹ ਸਾਰਾ ਨਵਾਂ ਸਮਾਨ ਆਇਆ ਸੀ ਥੋੜੇ ਦਿਨ ਹੋਏ ਆ ਮੇਰੇ ਕੋਲ ਹਫਤਾ 15 ਕੁ 20 ਦਿਨ ਦੇ ਵਿੱਚ ਵਿੱਚ ਯਾਨੀ ਕਿ ਮੇਰੇ ਕੋਲ ਸਮਾਨ ਜਿਹੜੇ ਬੈਟਰੀ ਆਏ ਸੀਗੇ 70000 80000 ਰੁਪਏ ਦੇ ਬੈਟਰੀ ਆਏ ਸੀਗੇ ਆਪਣੇ ਲੂਮਿਨਸ ਦੇ ਆਏ ਸੀ ਮੈਨੂੰ ਹੁਣ ਤੇ ਉਸ ਤੋਂ ਪਹਿਲਾਂ ਓਲੀਗਰ ਦੇ ਬੈਟਰੀ ਪਈ ਸੀਗੇ ਉਹ ਪੈਸੇ ਰੱਖ 1.5 ਲੱਖ ਦੇ ਮਾਲ ਉੱਪਰ ਸੀ ਵਿੱਚੋਂ ਕੁਝ ਬੈਟਰੀ ਕੱਢ ਕੇ ਲਗੇ ਆ ਕੁਝ ਬਾਕਸਾਂ ਦੇ ਨਾਲ ਹੀ ਲੈ ਕੇ ਗਏ ਹੈਗੇ ਆ ਪੁਲਿਸ ਨੂੰ ਛੱਤਰ ਭੰਨ ਕੇ ਇਤਿਆ ਜੀ ਸ਼ਟਰ ਸਰ ਆਹਾਫ ਚੱਕਿਆ ਹੋਇਆ ਸੀਗਾ ਜਿੱਦਾਂ ਕਿਸੇ ਚੀਜ਼ ਨਾਲ ਖਿੱਚਿਆ ਹੁੰਦਾ ਬਾਹਰੋਂ ਆ ਸ਼ੀਸ਼ਾ ਭੰਨ ਕੇ ਉਸ ਤੋਂ ਬਾਅਦ ਵਿੱਚੋਂ ਕੱਢਿਆ ਸਮਾਨ ਪੁਲਿਸ ਨੂੰ ਇਤਲਾਹ ਕਰ ਦਿੱਤੀ ਹਾਂਜੀ ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈਗੀ ਆ ਜੀ ਹੁਣ ਐਫ ਆਈ ਆਰ ਕਰਾਣ ਜਾਣਾ ਹੈਗਾ ਦੁਬਾਰਾ ਕਿਸੇ ਸਟਾਕ ਵਗੈਰਾ ਸਰ ਸ਼ੱਕ ਹੁਣ ਕਿੱਥੇ ਕਰ ਸਕਦੇ ਆ ਜੀ ਕਸਟਮਰ ਜੀ ਹੋਰ ਚਾਲ ਵਾਲੇ ਹਾਂ ਹਾਂ 2-4 ਚ ਜਗਾ ਚੋਰੀਆਂ 2 ਮਹੀਨਾ ਦੇ ਵਿੱਚ ਵਿੱਚ 2-3 ਚੋਰੀਆਂ ਹੋਈਆਂ ਆਪਣੇ ਹਰਿਆਣੇ ਆਪਣੇ ਬੁੱਲਵਾਲ ਹੋਈਆਂ ਸੁਨਿਆਰੇ ਦੀ ਦੁਕਾਨ ਲੁੱਟ ਹੋਈ ਆ ਸੇਮ ਕੰਡੀਸ਼ਨ ਦੇ ਵਿੱਚ ਹੋਈ ਆ ਜਿੱਦਾਂ ਮੇਰੀ ਇੱਥੇ ਵੇ ਸ਼ਟਰ ਸੀ ਉਦਾਂ ਹੀ ਅਨੰਦਾ ਚੋਰ ਵੀ ਇਦਾਂ ਹੀ ਹੋਈ ਹੈ ਜੀ ਕੀ ਮੰਗ ਕਰਦੇ ਮੰਗ ਸਾਰੇ ਇਨਸਾਫ ਮੈਨੂੰ ਮੇਰਾ ਮੁਆਵਜ਼ਾ ਮਿਲ ਜਾਏ ਮੈਨੂੰ ਇਹੀ ਬਾਦ ਆ ਕਿ ਪ੍ਰਸ਼ਾਸਨ ਇਹਨਾਂ ਬੰਦਿਆਂ ਦੇ ਛੇਤੀ ਤੇ ਛੇਤੀ ਫੜ ਕੇ ਇਹਨਾਂ ਤੇ ਕਾਰਵਾਈ ਕਰੇ